ਹਾਂਜੀ ਮਿੱਤਰੋ, welcome. ਕੀ ਹਾਲ ਚਾਲ ਹੈ ਤੁਹਾਡਾ ਸੱਜਣੋ? ਹਾਂ, ਕਰੋ ਲਾਈਵ ਨੂੰ ਸ਼ੇਅਰ, ਕਰਦੇ ਆ ਫਿਰ ਗੱਲਾਂ ਬਾਤਾਂ। ਆ ਜਾਓ ਜਰਾ ਜੁੜੋ ਲਾਈਵ। ਲਓ ਜੀ, ਇੱਕ ਸੱਜਣ ਜੁੜ ਗਿਆ। ਕਰੋ ਲਾਈਵ ਨੂੰ ਸ਼ੇਅਰ। ਜੇ ਲਾਈਕ ਵੀ ਆ ਗਿਆ ਨਾ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਹ ਬੱਲੇ ਚੌਧਰੀ, ਕੀ ਹਾਲ ਆ ਤੇਰਾ? ਕਿਵੇਂ, ਬਾਰਿਸ਼ ਪਈ ਕਿ ਨਾ ਅੱਜ? ਹੂੰ ਬਾਰਿਸ਼ ਪਈ ਅੱਜ ਕਿ ਨਾ? ਅੱਛਾ, ਲੁਧਿਆਣੇ ਭਾਈ ਹੈ, ਲੁਧਿਆਣੇ ਹੈਗਾ। ਵਾਹ ਜੀ ਵਾਹ। ਚਲੋ, ਮੈਂ ਵੀ ਇੱਕ ਦੋ ਦਿਨਾਂ ਤੱਕ ਆਉਣਾ ਇੱਧਰ ਨੂੰ, ਜੇ ਟਾਈਮ ਲੱਗਿਆ ਤਾਂ। ਤੁਹਾਡੇ ਮੌਸਮ ਕਿੱਦਾਂ? ਇੱਕ ਲਾਈਕ ਹੋਰ ਆ ਗਿਆ। ਅੱਜ ਕੀ ਖਰੀਦਣ ਆਇਆ ਫਿਰ ਲੁਧਿਆਣੇ? ਅੱਜ ਟ੍ਰੇਨ ਬਹੁਤ ਲੇਟ ਕਰਤੀ। ਅੱਛਾ ਜੀ, ਟ੍ਰੇਨਾਂ ਦਾ ਫਿਰ ਮੌਸਮ ਖਰਾਬ ਆ ਨਾ, ਉਹਦੇ ਕਰਕੇ ਲੇਟ ਹੋ ਜਾਂਦੀਆਂ ਨੇ। ਪਾਣੀ ਜ਼ਿਆਦਾ ਆ ਰਿਹਾ ਇੱਧਰ ਨੂੰ, ਟ੍ਰੇਨਾਂ ਤਾਂ ਲੇਟ ਹੋ ਹੀ ਜਾਂਦੀਆਂ ਨੇ। ਲਾਈਵ ਸ਼ੇਅਰ ਕਰ ਦਿਓ, ਮੈਂ ਵੀ ਕਰ ਦਵਾਂ। ਹਮ, ਮੈਨੂੰ ਵੀ ਇਹੀ ਲੱਗਦਾ। ਨਹੀਂ, ਮੌਸਮ ਬਹੁਤ ਖਰਾਬ ਆ ਨਾ ਇੱਧਰ ਪਾਣੀ ਕਰਕੇ। ਅੱਜ ਫੇਰ ਇਹ ਨਹੀਂ ਪਤਾ ਰਾਤ ਨੂੰ ਬਾਰਿਸ਼ ਹੋ ਜੇ। ਹੋ ਸਕਦਾ ਅੱਜ ਬਾਰਿਸ਼ ਆ ਜਾਵੇ, ਤਾਂ ਕਰਕੇ ਟ੍ਰੇਨ ਟ੍ਰੇਨਾਂ ਦੀ ਸਪੀਡ ਵੀ ਘਟੀ ਹੋਈ ਆ ਹੁਣ ਨਾ, ਜਿੱਥੇ ਜਿੱਥੇ ਬਾਰਿਸ਼ ਜ਼ਿਆਦਾ ਹੋਈ ਹੈ। ਕਈ ਜਗ੍ਹਾ 'ਤੇ ਪੁਲ ਟੁੱਟ ਗਏ, ਕੀ ਪਤਾ ਲੱਗਦਾ। ਖਾਣਾ ਪੀਣਾ ਹੋ ਗਿਆ? ਹਾਂ, ਖਾਣਾ ਹੋ ਗਿਆ, ਬਸ ਦੁੱਧ ਪੀਂਦੇ ਹਾਂ ਗਲਾਸ। ਔਰ ਅੱਜ ਤਾਂ ਇੱਥੇ ਲੋਕਲ ਹੀ ਕੰਮ ਕਰਦਾ ਸੀ ਮੈਂ।
ਮੁਸਕ ਮਾਰਦੀ ਆ ਮੇਰੇ ਚੋਂ, ਮੇਰੇ ਚੋਂ ਮੁਸਕ ਮਾਰਦੀ ਆ। ਹੈਂ, ਮੈਂ ਤਾਂ ਨਹਾਇਆ ਹੋਇਆ ਯਾਰ, ਐਂ ਕਿਉਂ ਕਰਦਾ? ਲੁਧਿਆਣੇ 'ਚ? ਅੱਛਾ, ਮੈਨੂੰ ਐ ਸੀ ਮੈਂ ਕਹਿੰਦੇ ਮੇਰੇ 'ਚ ਮੁਸਕ ਮਾਰਦੀ ਆ ਤੈਨੂੰ। ਲੁਧਿਆਣੇ 'ਚ ਭਈਆ ਬਹੁਤ ਜ਼ਿਆਦਾ ਆ ਨਾ, ਗੰਦਗੀ ਬਹੁਤ ਜ਼ਿਆਦਾ ਹੈਗੀ ਆ ਹੁਣ, ਗੰਦ ਬਹੁਤ ਪਾ ਰੱਖਿਆ ਲੁਧਿਆਣੇ 'ਚ। ਅਮਨਜੋਤ, ਫੇਸਬੁੱਕ ਲਾਈਵ ਕਰੋ। ਮੈਂ ਹਜੇ YouTube ਤੇ ਹੁਣੀ ਲਾਈਵ ਕੀਤਾ, ਕੱਲ੍ਹ ਨੂੰ ਕਰਾਂਗੇ ਫੇਸਬੁੱਕ ਲਾਈਵ। ਅਮਨ, ਤੇਰੀ ਸਿਹਤ ਕਿਵੇਂ ਆ? ਨਾ ਜੀ, ਤੁਹਾਡੇ ਜਿੰਨੀ ਲੁਧਿਆਣਾ 'ਚ। ਮੈਨੂੰ ਤਾਂ ਐਂ ਲੱਗਿਆ ਜਦੋਂ ਤੂੰ ਕਿਹਾ, ਕਹਿੰਦਾ ਮੁਸਕ ਮਾਰਦੀ ਆ, ਮੈਂ ਕਿਹਾ ਕੀ ਪਤਾ ਭਾਈ ਮੇਰੇ 'ਚ ਮੁਸਕ ਮਾਰਨ ਲੱਗੀ। ਗੰਦ ਪ੍ਰਮੋਟ ਕਰਨ ਵਾਲਾ ਪਹੁੰਚ ਚੁੱਕਿਆ। ਕੌਣ ਗੰਦ ਪ੍ਰਮੋਟ ਕਰਨ ਵਾਲਾ? ਇਹ ਗੰਦ ਨਹੀਂ ਪ੍ਰਮੋਟ ਕਰਦਾ, ਇਹ ਤਾਂ ਇਹ ਕਹਿੰਦਾ ਕਹਿੰਦਾ ਲੁਧਿਆਣੇ 'ਚ ਮੁਸਕ ਮਾਰਦੀ ਹੈ ਵੀਰੇ। ਅਮਨ, ਤੂੰ ਗਲਤ ਸਮਝ ਗਿਆ। ਉਹ ਤਾਂ ਇਹ ਕਹਿ ਰਿਹਾ ਵੀ ਲੁਧਿਆਣੇ 'ਚ ਮੁਸਕ ਮਾਰਦੀ ਹੈ, ਕਿਉਂ ਇੱਕ ਤਾਂ ਮੀਂਹ ਪੈ ਕੇ ਹਟਿਆ। ਹੂੰ ਤੂੰ ਗਲਤ ਸਮਝ ਗਿਆ, ਉਹ ਲੁਧਿਆਣੇ ਦੀ ਗੱਲ ਕਰਦਾ। ਤੂੰ ਕਮੈਂਟ ਪੜ੍ਹ ਕੇ ਦੇਖ ਪਹਿਲਾਂ। ਹਾਂ, ਸੌਰੀ ਤਾਂ ਤੇਰੀ ਜਾਇਜ਼ ਆ ਹੁਣ। ਸਿੱਖ ਓਨਲੀ, ਕੀ ਹਾਲ ਆ ਭਾਜੀ? ਬਹੁਤ ਵਧੀਆ ਜੀ। ਪਹਿਲਾਂ ਕਮੈਂਟ ਚੰਗੀ ਤਰ੍ਹਾਂ ਪੜ੍ਹ ਲਿਆ ਕਰ ਅਮਨ, ਠੀਕ ਹੈ ਨਾ? ਅੱਗੋਂ ਅਗਲਾ ਕਰੰਟ ਕੱਢ ਲੱਗ ਜਾਂਦਾ ਫਿਰ। ਉਹਨੇ ਇਹ ਗੱਲ ਕਹੀ ਆ, ਕਹਿੰਦਾ ਵੀ ਲੁਧਿਆਣੇ ਪਹੁੰਚਿਆ ਮੁਸਕ ਮਾਰਦੀ ਆ। ਨਾ ਜੀ, ਤੁਸੀਂ ਤਾਂ ਪਰਫਿਊਮ ਪਾ ਕੇ ਰੱਖਦੇ ਹਰ ਟਾਈਮ, ਅਮੀਰ ਬੰਦੇ ਤੁਸੀਂ। ਮੇਰੇ ਕੋਲ ਤਾਂ ਪਰਫਿਊਮ ਨਹੀਂ ਹੈਗਾ, ਤੁਸੀਂ ਪਾ ਕੇ ਰੱਖਦੇ। ਨਹੀਂ, ਮੈਂ ਕਿੱਥੇ ਪਾ ਕੇ ਰੱਖਦਾ ਯਾਰ? ਮੈਂ ਤੈਨੂੰ ਮਿਲਿਆ ਸੀ, ਤੈਨੂੰ ਲੱਗਿਆ ਮੇਰੇ ਪਰਫਿਊਮ ਲੱਗਿਆ ਦਿਖਦਾ ਸੀ? ਤੁਸੀਂ ਕਿਵੇਂ ਹੋ? ਆਪਾਂ ਬਹੁਤ ਵਧੀਆ ਜੀ, ਤੁਸੀਂ ਦੱਸੋ। ਸਿੱਖ ਓਨਲੀ, ਤੁਹਾਡਾ ਕੀ ਨਾਮ ਹੈ ਜੀ? ਸਿੱਖ ਓਨਲੀ, ਤੁਹਾਡਾ ਕੀ ਨਾਮ ਹੈ? ਅਸੀਂ ਤੇ ਬਹੁਤ ਵਧੀਆ, ਕਿਰਪਾ ਬਾਬੇ ਨਾਨਕ ਦੀ ਮਿਹਰ ਹੈ। ਭਾਜੀ, ਮੈਂ ਜਸਪ੍ਰੀਤ ਢਿੱਲੋਂ ਹੂੰ। ਓਕੇ, ਤੇ ਚੇਂਜ ਕਰ ਲਿਆ ਹੁਣ ਲੁਧਿਆਣਾ, ਇਹ ਨਾਮ ਚੇਂਜ ਕਰ ਲਿਆ।
ਮੈਂ ਕਿਹਾ ਤੁਸੀਂ ਨਾਮ ਚੇਂਜ ਕਰ ਕਿਉਂ ਕੀਤਾ ਜਸਪ੍ਰੀਤ ਢਿੱਲੋਂ? ਨਹੀਂ, ਤੁਹਾਡਾ ਤਾਂ ਤੁਹਾਡੇ ਨਾਂ ਤੇ ਬਣਿਆ ਹੋਇਆ ਨਾ। ਉਹ ਨਹੀਂ ਵੀਰੇ, ਨਹੀਂ, ਭੁੱਲਣ ਵਾਲੀ ਕੋਈ ਗੱਲ ਨਹੀਂ ਹੈਗੀ। ਇਹ ਤੁਸੀਂ ਪਹਿਲਾਂ ਤੁਹਾਡਾ ਨਾਂ ਜਸਪ੍ਰੀਤ ਢਿੱਲੋਂ ਦੇ ਤਾਂ ਆਉਂਦੀ ਹੈ ਆਈਡੀ। ਔਰ ਦੱਸੋ ਸਿਹਤ ਕਿੱਦਾਂ? ਸਿਹਤ ਵਧੀਆ, ਤੁਹਾਡੇ ਸਾਹਮਣੇ ਬੈਠੇ ਆ, ਦੇਖੋ ਦੁੱਧ ਛਕ ਲਓ। ਭੁੱਲਣ ਵਾਲੀ ਕੋਈ ਗੱਲ ਨਹੀਂ। ਦੇਖੋ ਤੁਹਾਡਾ ਜੇ ਜਸਪ੍ਰੀਤ ਢਿੱਲੋਂ ਆਈਡੀ ਤੋਂ ਨਾ ਆਉਂਦੇ ਆ ਨਾ ਤੁਸੀਂ। ਔਰ ਦੱਸੋ ਭਾਜੀ? ਔਰ ਵਧੀਆ। ਮੈਂ ਇੱਕ ਨਵਾਂ ਜਾਨਵਰ ਲਿਆਂਦਾ, ਆ ਬੈਠਾ ਮੇਰੇ ਕੋਲ ਨੀਚੇ। ਇਹਦਾ ਕਲਰ ਬਹੁਤ ਸੋਹਣਾ ਹੈ, ਬਾਅਦ ਚ ਦਿਖਾਊਂਗਾ। ਚਲੋ ਜੀ, ਚੱਲਦਾ ਹੁਣ ਮੈਂ ਹੋਟਲ 'ਚ, ਉੱਥੇ ਜਾ ਕੇ ਕਰਦਾ। ਕੋਈ ਗੱਲ ਨਹੀਂ। ਬਾਜ਼ਾਰ 'ਚ ਘੁੰਮ ਰਹੇ ਹੋ ਹਾਲੇ? ਨਹੀਂ ਚੌਧਰੀ, ਬਾਜ਼ਾਰ 'ਚ ਘੁੰਮਦਾ ਫਿਰਦਾ। ਤੁਹਾਡੇ ਲਾਈਫ ਕੈਸੇ ਚੱਲ ਰਹੀ ਹੈ ਪਾਜੀ? ਚੱਲੀ ਜਾਂਦੀ ਆ, ਲਾਈ ਜਾਂਦੇ ਆ ਧੱਕਾ ਜਿੰਨਾ ਕੁ ਲੱਗਦਾ, ਲੰਘੀ ਜਾਂਦਾ ਸਮਾਂ। ਨਾ ਜੀ, ਉਤਰਾ ਹੁਣੀ ਲੁਧਿਆਣਾ, ਹੁਣ ਹੋਟਲ 'ਚ ਜਾਣਾ। ਓਕੇ ਓਕੇ, ਫੋਨ ਜੇਬ 'ਚ ਪਾ ਲਾ, ਖੋਹ ਕੇ ਲੈ ਜਾਂਦੇ ਇੱਥੇ। ਮੋਬਾਈਲ ਆਪਣੀ ਜੇਬ 'ਚ ਪਾ ਲਾ, ਖੋਹ ਕੇ ਲੈ ਜਾਂਦੇ ਨੇ ਲੁਧਿਆਣਾ। ਨਹੀਂ, ਲੁਧਿਆਣੇ 'ਚ ਖੋਹ ਕੇ ਲੈ ਜਾਂਦੇ ਆ। ਭਾਈ ਤੁਸੀਂ ਡਾਂਸ ਕਰੋ ਅੱਜ ਲਾਈਵ ਸਟੇਰਮ ਦੇ ਨਾਲ। ਮੈਂ ਤਾਂ ਜਵਾਨੀ 'ਚ ਨਹੀਂ ਡਾਂਸ ਕਰਿਆ ਭਰਾਵਾ। ਤੁਸੀਂ ਡਾਂਸ ਕਰੋ, ਮੈਂ ਤੁਹਾਨੂੰ ਲਾਈਵ 'ਚ ਲੈ ਲੈਣਾ, ਮੈਨੂੰ ਡਾਂਸ ਕਰਕੇ ਦਿਖਾਓ।
ਸਤਿ ਸ੍ਰੀ ਅਕਾਲ। ਓਕੇ, ਚਲੋ ਪਹੁੰਚੋ ਤੁਸੀਂ ਆਪਣੇ ਰੂਮ 'ਚ। ਨਾ ਮੈਂ ਤੁਹਾਨੂੰ ਲਾਈਵ 'ਚ ਲੈਣਾ, ਤੁਸੀਂ ਮੈਨੂੰ ਡਾਂਸ ਕਰਕੇ ਦਿਖਾਓ, ਫੇਰ ਹੀ ਮੈਨੂੰ ਪਤਾ ਲੱਗੂ ਵੀ ਕਿਵੇਂ ਹੁੰਦਾ। ਲੈ ਚੌਧਰੀ ਚੱਲਿਆ ਆਪਦੇ ਰੂਮ 'ਚ। ਓਕੇ ਬਾਏ, ਚੱਲੇ ਬਸ। ਕਿੱਧਰ ਚੱਲ ਪਏ? ਮੈਂ ਤਾਂ ਅੱਜ ਲਾਈਵ ਆਇਆ ਸੀਗਾ। ਹੂੰ ਬਾਏ ਬਾਏ। ਹਾਂ, ਆਜੋ ਆਜੋ ਆਜੋ, ਚੌਧਰੀ ਰੂਮ 'ਚ ਜਾ ਕੇ ਆਉਣਾ। ਲਾਈਵ ਨੂੰ ਕਰੋ ਸ਼ੇਅਰ। ਅੱਜ ਬੰਦੇ ਘੱਟ ਆ ਰਹੇ ਹਨ, ਮੈਂ ਵੀ ਸ਼ੇਅਰ ਕਰ ਦਵਾਂ ਇੱਕ ਮਿੰਟ।